ਜਿਹੜਾ ਵਿਅਕਤੀ ਚੋਣ ਲੜ ਰਿਹਾ ਹੋਵੇ ਉਹਨੂੰ ਵਿੱਚ ਚੋਣ ਦੇ ਤੁਸੀਂ ਵਿਜੀਲੈਂਸ ਦਾ ਸਨਮਾਨ ਕਰੋ ਇਹ ਗੱਲ ਸਮਝ ਨਹੀਂ ਆਉਂਦੀ ਕਿਸੇ ਨੂੰ ਦੇਸ਼ ਦੇ ਅੰਦਰ ਆਲਰੇਡੀ ਇਸ ਤੋਂ ਪਹਿਲਾਂ ਤੁਸੀਂ ਦੋ ਵਾਰੀ ਵਿਜੀਲੈਂਸ ਉਹਨਾਂ ਨੂੰ ਬੁਲਾ ਚੁੱਕੀ ਹੈ ਮੁਕਦਮੇ ਦਰਜ ਕਰ ਚੁੱਕੀ ਹੈ ਲੇਕਿਨ ਚੋਣ ਦੇ ਅੰਦਰ ਬੁਲਾਉਂਦਾ ਕੀ ਮਕਸਦ ਹੋਇਆ ਜਾਣ ਬੁਝ ਕੇ डर पार्टी करना चाहती है घटनाक्रम अंजाम दिता इस गल तो यह स्पष्ट होगी है कि आम आदमी पार्टी और मुख्यमंत्री साहब दोनों ही मुख्यमंत्री साहब सबका साह मुख्यमंत्री दिल्ली ਵੇ ਮੌਜੂਦਾ ਮੁੱਖ ਮੰਤਰੀ ਸਾਹਿਬ ਭੁਖਲਾਹਣ ਦੇ ਵਿੱਚ ਆ ਚੁੱਕੇ ਨੇ ਬਿੱਲੀ ਥੈਲੇ ਚੋਂ ਬਾਹਰ ਆ ਗਈ ਹੈ ਔਰ ਇਹ ਭੁਖਲਾਹਣ ਦੀ ਨਿਸ਼ਾਨੀ ਹੈ ਜਦੋਂ ਬੰਦਾ ਠਾਣੇ ਕੋਟ ਕਚਹਿਰੀ ਔਰ ਇਸ ਤਰ੍ਹਾਂਆਂ ਸਾਜ ਸਾ ਰਚ ਲਿਆ ਹੋਵੇ ਇਸੇ ਤਰ੍ਹਾਂ ਦੇ ਕਈ ਘਟਨਾਕਰਮ ਪਹਿਲਾਂ ਵੀ ਸਾਹਮਣੇ ਆਏ ਹੈ ਚੋਣਾਂ ਦੇ ਦਰਮਿਆਨ ਕਈ ਸਾਥੀਆਂ ਤੇ ਪੁਲਿਸ ਨੇ ਮਕੱਦਮੇ ਨਹੀਂ ਦਰਜ ਕੀਤੇ ਸੋ ਬਕਾਰ ਪਾਰਟੀ ਦਾ ਪ੍ਰਧਾਨ ਹੁੰਦੇ ਅੱਜ ਮੈਂ ਇੱਕ ਤਾਂ ਨਖੇਦੀ ਕਰਨਾ ਹੈ ਔਰ ਇਹ ਪੁੱਛਣਾ ਹੈ ਸਰਕਾਰ ਨੂੰ ਵੀ ਸਰਕਾਰ ਹੈ ਕਿ ਸਰਕਸ ਹੈ ਮੈਨੂੰ ਤਾਂ ਲੱਗਦਾ ਕਿ ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਅਸੀਂ ਕਰ ਕੀ ਰਹੇ ਹਾਂ ਔਰ ਕਰਾ ਕੌਣ ਰਿਹਾ ਹੈ ਇਹਦੇ ਪਿੱਛੇ ਚੱਲ ਕੀ ਰਿਹਾ ਜਿਵੇਂ ਸਰਕਸ ਹਰ 15 ਮਿੰਟਾਂ ਬਾਅਦ ਨਵੀਂ ਆਈਟਮ ਪੇਸ਼ ਕੀਤੀ ਜਾਂਦੀ ਹੈ ਉਸੇ ਤਰ੍ਹਾਂ ਦਾ ਮਾਹੌਲ ਅੱਜ ਪੰਜਾਬ ਦੇ ਅੰਦਰ ਚੱਲ ਰਿਹਾ ਹੈ ਪੰਜਾਬ ਦੇ ਲੋਕ ਸਸਪੈਂਸ 'ਚ ਹੈ ਕਿ ਹੋ ਕੀ ਰਿਹਾ ਸੋ ਮੈਂ ਸਮਝਦਾ ਕਿ ਇਹ ਬੁਖਲਾੜ ਦੀ ਨਿਸ਼ਾਨੀ ਹੈ ਹਾਰ ਦੀ ਨਿਸ਼ਾਨੀ ਹੈ ਇਹ ਗਲਤ ਹੋ ਰਿਹਾ ਜੋ ਕੁਝ ਵੀ ਹੋ ਰਿਹਾ ਇਹਦੇ ਪਿੱਛੇ ਹੱਤ ਕੀ ਰਹਾ ਹੈ ਦਿੱਲੀ ਵਾਲਿਆਂ ਦਾ ਹੱਥ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਹੱਥ ਹੈ। ਔਰ ਮੈਂ ਵਾਰਨਿੰਗ ਦੇਣਾ ਚਾਹੁੰਨਾ ਹੈ ਵਿਜੀਲੈਂਸ ਨੂੰ ਔਰ ਇਹ ਪੁਲਿਸ ਦੇ ਅਧਿਕਾਰੀਆਂ ਨੂੰ ਸਦਾ ਕੰਮ ਇੱਕੋ ਜਿਹਾ ਨਹੀਂ ਰਹਿੰਦਾ। ਇਹ ਬਦਲਦਾ ਰਹਿੰਦਾ ਸਮਾਂ ਟਾਈਮ ਟੂ ਟਾਈਮ। ਸਾਢੇ 3 ਸਾਲ ਬੀਤ ਚੁੱਕੇ ਹਨ। 3 ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਂਦਾ ਹੈ। अगली मार्च दो हजार सताई नोबारा चुनाव आ जाने और जो रोल तुम अदा कर रहे हो प्रशासन के कहते सारे का सारा याद रखा ये भुलिया नहीं जाएगा किस तरह बिल्कुल हथ ठोकू भी हो पुलिस विजिलेंस ਕਿ ਜੋ ਇਹਨਾਂ ਦਾ ਬੰਦਾ ਕਹਿ ਦਿੰਦਾ ਪੂਰੇ ਮਤਾਬਕ ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲਣ ਲੱਗ ਪੈਂਦੇ ਪਹਿਲਾਂ ਵੀ ਇਸੇ ਤਰ੍ਹਾਂ ਕੀਤਾ ਕਿੰਨੇ ਲੋਕਾਂ ਦੇ ਮਖਦਮੇ ਦਰਜ ਕੀਤੇ ਕਿੰਨੇ ਲੋਕਾਂ ਨੂੰ ਜੇਲ੍ਹਾਂ ਭੇਜਿਆ ਕੀ ਹੋਇਆ ਫਿਰ ਉਹਨਾਂ ਦਾ ਸੋਏ ਸਰਾਸਰ ਜ਼ਾਤੀ ਤੇ ਸਰਾਸਰ ਮੈਂ ਸਮਝਦਾ ਕਿ ਇਹ ਤੱਕਾ ਕੀਤਾ ਗਿਆ ਹੈ ਜੇ ਨਾ ਸਾਡੇ ਉਮੀਦਵਾਰ ਨੂੰ ਸੱਮਨ ਜਾਰੀ ਕੀਤੇ ਗਏ ਹਨ। ਔਰ ਸੱਮਨ ਜਾਰੀ ਕਰਨੇ ਸੀ ਤਾਂ ਤੁਸੀਂ ਇਲੈਕਸ਼ਨਾਂ ਤੋਂ ਬਾਅਦ ਕਰ ਲੈਂਦੇ ਪਹਿਲਾਂ ਕਰ ਲੈਂਦੇ। ਮਿਡਲ ਆਫ ਦਾ ਇਲੈਕਸ਼ਨ ਕੀ ਦੀ ਜ਼ਰੂਰਤ ਆ ਗਈ ਸੀ ਬਈ ਤੁਹਾਨੂੰ ਸੱਮਨ ਜਾਰੀ ਕਰਨ ਦੀ। ਡਰਸ ਤਾਰਿਆ ਨਾ ਕਿ ਕਾਂਗਰਸ ਪਾਰਟੀ ਜਿੱਤ ਰਹੀ ਹੈ। ਇਹ ਡਰਸ ਤਾਰਿਆ ਤੁਹਾਨੂੰ ਲੋਕਾਂ ਨੂੰ। ਔਰ ਮੈਂ ਇੱਕ ਗੁਜ਼ਾਰਿਸ਼ ਵੀ ਕਰਨਾ ਚਾਹਣਾ ਔਰ ਚੁਟਾਵਣੀ ਵੀ ਦੇਣਾ ਚਾਹਣਾ ਹੈ ਨਾਲ ਸਰਕਾਰ ਨੂੰ ਨਾਲ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਜਿਹੜੇ ਕੱਟ ਪੁਤਲੀ ਦੀ ਤਰ੍ਹਾਂ ਨੱਚ ਰਹੇ ਇਸ ਤਰ੍ਹਾਂ ਅਸੀਂ ਡਰ ਕੇ ਬੈਠਣ ਵਾਲੇ ਨਹੀਂ ਹਾਂ ਕਾਂਗਰਸ ਪਾਰਟੀ ਦੇ ਕਿਸੇ ਵਿਅਕਤੀ ਨੂੰ ਸਾਡੇ ਕੌਂਸਲਰ ਨੂੰ ਸਾਡੇ ਉਮੀਦਵਾਰ ਨੂੰ ਸਾਡੇ ਕਿਸੇ ਹੋਰ ਨਜ਼ਦੀਕੀ ਸਾਥੀ ਨੂੰ ਜੇ ਪੁਲਿਸ ਨੇ ਕਿਸੇ ਵੀ ਪ੍ਰਕਾਰ ਦੀ ਕੋਈ ਹਰਜਮਚ ਕਰਨ ਦੀ ਕੋਸ਼ਿਸ਼ ਕੀਤੀ ਤਾਂ ਚੁੱਪ ਨਹੀਂ ਬਿਠਾਗੇ ਇੱਕ ਨਾਲ ਇੱਟ ਖੜਕਾ ਦੇਾਂਗੇ ਜੇ ਤੁਹਾਡੇ ਮਨ 'ਚ ਕੋਈ ਭੁਲੇਖਾ ਹੋਵੇ ਪਰ ਨਾ ਹੀ ਕੋਈ ਪਰਚਾ ਤੋਂ ਡਰਨਾ ਵੀ ਹੈ ਕਾਂਗਰਸ ਪਾਰਟੀ ਕੋਈ ਬੰਦਾ ਤਾਂ ਛੱਡਿਆ ਨਹੀਂ ਕਿਹਨੇ ਪਰਚਾ ਨਹੀਂ ਕੀਤਾ ਸੋ ਜਿੰਨੇ ਮਰਜ਼ੀ ਤੁਸੀਂ ਪਰਚੇ ਕਰ ਲਓ ਲੇਕਿਨ ਸਾਡੇ ਇਲੈਕਸ਼ਨ ਦੇ ਵਿੱਚ ਅਗਰ ਵਿਗੜ ਪਾਉਂਗੇ ਤਾਂ ਅਸੀਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਣਾ ਤੇ ਤੁਹਾਨੂੰ ਪੰਜਾਬ ਦੀ ਜਨਤਾ ਨੇ ਮਾਫ਼ੀ ਕਰਨਾ ਇਹ ਗੱਲ ਜ਼ਰਾ ਧਿਆਨ ਨਾਲ ਸੁਣ ਲੋ ਅੱਜ ਸਮੁੱਚੀ ਕਾਂਗਰਸ ਦੇ ਜ਼ਿਲ੍ਹੇ ਦੇ ਸਾਰੇ ਜਿਹੜੇ ਸਾਡੇ ਐਮਐਲਏ ਸਾਹਿਬ ਜਾਂ ਸਾਬਕਾ ਐਮਐਲਏ ਜਿਹੜੇ ਅੱਠ ਦੇ ਅੱਠ ਹਰਕਿਆਂ ਦੇ ਉਹ ਅੱਜ ਅਸੀਂ ਇੱਥੇ ਬੈਠੇ ਆਂ ਕਿ ਇਹੀ ਕਹਿਣ ਆਏ ਆਂ ਕਿ ਕਾਂਗਰਸ ਪਾਰਟੀ ਸਾਡੇ ਕਿਸੇ ਵੀ ਵਿਅਕਤੀ ਜਾਂ ਸਾਡੇ ਉਮੀਦਵਾਰ ਦੇ ਖਿਲਾਫ ਅਗਰ ਤੁਸੀਂ ਇਹੋ ਜਿਹਾ ਕੰਮ ਕਰੋਗੇ ਅਸੀਂ ਪਿੱਛੇ ਨਹੀਂ ਹਟਾਂਗੇ ਲੜਾਈ ਲੜਾਂਗੇ ਤੇ ਇੱਕ ਨਾਲ ਇੱਕ ਖੜਕਾ ਦੇਾਂਗੇ ਬਾਕੀ ਅੱਜ ਵੀ ਇਸ ਪ੍ਰੈਸ ਕਾਨਫਰੰਸੇ ਦਸਣਾ ਛੋਣੇ ਕੀ ਪੰਜਾਬ ਦੇ ਜਿਹੜੇ ਹਾਲਾਤ ਹੈ ਉਹਨਾਂ ਕੋ ਤੁਸੀਂ ਜਾਣ ਰਹੇ ਹੋ ਤੁਸੀਂ ਦੇਖਿਆ ਸਾਰਾ ਕੁਝ ਇਹ ਸਾਰੀਆਂ ਜਿਹੜੀਆਂ ਇਸੇ ਕਰਕੇ ਮੈਂ ਅੱਜ ਸਰਕਾਰ ਨੂੰ ਕਿਹਾ ਸਰਕਸ ਚੱਲ ਰਹੀ ਹੈ ਕੱਲ ਮੈਂ ਮਠਿੱਨੇ ਗਿਆ ਸੀ ਜਿਸ ਪ੍ਰਕਾਰ ਜਨਨਸ਼ਿਆ ਅਵਿਰਧ ਦੀ ਪੋਲ ਖੁੱਲੀ ਹੈ ਐਸ ਐਚਓ ਡਰਾ ਰਿਆ ਕਮਕਾਰਿਆ ਲੋਕਾਂ ਨੂੰ ਉਹਨੇ ਸਾਡੀ ਤੁਸੀਂ ਪ੍ਰੈਸ ਦੇ ਕੋਲ ਗਿਆ ਬੁੜਿਆ ਜੇ ਤੁਸੀਂ ਸਰਕਾਰ ਦੀ ਖਬਰ ਓਵਰਡੋਜ਼ ਦੀ ਲਾਤੀ ਜਿਹੜੇ ਲੋਕ ਮਰ ਰਹੇ ਸਰਕਾਰ ਨੇ ਤੁਹਾਨੂੰ ਛੱਡਣਾ ਨਹੀਂ ਮੈਂ ਫਿਰ ਇੱਕ ਹੋਰ ਘਟਨਾ ਕਰਮ ਇਹ ਪੁਲਿਸ ਇਹ ਕੰਮ ਤਾਂ ਕਰਨੀ ਨਹੀਂ ਰਹੀ ਪੁਲਿਸ ਦਾ ਕਰੀਏ ਵੀ ਸਿਆਸੀ ਲੋਕਾਂ ਨੂੰ ਕਿਵੇਂ ਫੜਨਾ ਹੈ ਇਸੇ ਤਰ੍ਹਾਂ ਦਾ ਘਟਨਾ ਕਰਮ ਬਠਿੰਡੇ ਦਾ ਇੱਕ ਮੁੰਡਾ ਚੱਕ ਲਿਆ ਸੀਆਈ ਨੇ ਚੱਕ ਕੇ ਉਹਨੂੰ ਕਰੰਟ ਲਾਇਆ ਇਹ ਆ ਗਿਆ ਵੀ ਉਹਦੀ ਕਰੰਟ ਲਾਇਆ ਵਾਰੀ-ਵਾਰੀ ਉਹਨੂੰ ਝਟਕੇ ਵੱਜੇ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈ ਨੌਜਵਾਨ ਮੁੰਡਾ ਤੇ ਸੀਆਈ ਆਵੇ ਚੱਕ ਕੇ ਬੰਦੇ ਨੂੰ ਸਿੱਟ ਕੇ ਉੱਥੇ ਹਸਪਤਾਲ ਜਿਹੜਾ ਮੁੱਖ ਗਵਾਹੋਂ ਮਿਲ ਨਹੀਂ ਰਿਹਾ ਪੁਲਿਸ ਨੇ ਪਰਚਾ ਦਾਨਤੀ ਕਰ ਲਿਆ ਤਿੰਨ ਬੰਦਿਆਂ ਤੇ ਕਿਉਂਕਿ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਲੇਕਿਨ ਹਜੇ ਤੱਕ ਵੀ ਜਿਹੜਾ ਮਕਦਮਾ ਹੈ ਉਹ ਨਾਜੁਕ ਜਿਹਾ ਮਕਦਮਾ ਦਰਜ ਕੀਤਾ ਤਾਂ ਜੋ ਪੁਲਿਸ ਵਾਲਿਆਂ ਦੀ ਜਮਾਨਤ ਹੋ ਜੇ ਪੁਲਿਸ ਵਾਲੇ ਨੇ ਟਾਰਚਰ ਕਰਕੇ ਬਿਨਾ ਮਕਦਮੇ ਤੋਂ ਬਿਨਾ ਅਰਜੀ ਤੋਂ ਬਿਨਾ ਅਪਲੀਕੇਸ਼ਨ ਤੋਂ ਉਹਨਾਂ ਨੂੰ ਮਾਰਨੋਂ ਕਰੇ ਛੋਟੇ ਛੋਟੇ ਉਹਨੇ ਬੱਚੇ ਇਹ ਪੁੱਛੋ ਦੀ ਘਟਨਾ ਹੈ ਸਾਰਾ ਸ਼ਹਿਰ ਮੰਗ ਹੋਇਆ ਤੇਰੇ ਤੇ ਕੋਈ ਪੁਸ਼ਟੀ ਨਹੀਂ ਹੈ ਸੋ ਮੈਂ ਇਹੀ ਕਹਿਣ ਵਾਸਤੇ ਇੱਥੇ ਆਇਆ ਸੀ ਕਿ ਪੁਲਿਸ ਰਾਜ ਬਣ ਗਿਆ ਸਾਡਾ ਪੰਜਾਬ ਸਮਾਂ ਹੁਣ ਤੇ ਕਮਿਸ਼ਨ ਬਣੇਗਾ ਔਰ ਕਮਿਸ਼ਨ ਬਣਾ ਕੇ ਜਿਨ੍ਹਾਂ ਲੋਕਾਂ ਤੇ ਮੁਕੱਦਮੇ ਨਜਾਇਜ਼ ਕੀਤੇ ਹੋਏ ਉਹ ਖਾਰਜ ਕਰਾਂਗੇ ਤੇ ਜਿਨ੍ਹਾਂ ਨੇ ਕੀਤੇ ਹੋਏ ਇਹ ਕਾਨੂੰਨ ਬਣਾਵਾਂਗੇ ਜਿਹੜੀਆਂ ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਵਾਲੀ ਗੱਲ ਹੈ ਸਦੀਆਂ ਹੋ ਗਈਆਂ ਪੁਲਿਸ ਦੇ ਅੰਦਰ ਸਰਕਾਰਾਂ ਰਿਫਾਰਮਸ ਨਹੀਂ ਲੈ ਕੇ ਆਈਆਂ ਜਿਹੜੇ ਵਿਅਕਤੀ ਸਰਕਾਰ ਬਰੀ ਕਰਦੇ ਹੈਗੇ ਕੋਟ ਜਿਹੜੇ ਪੁਲਿਸ ਨੇ ਉਹਨੂੰ ਅੰਦਰ ਦਿੱਤਾ ਹੋਇਆ ਉਹਨੇ ਸਾਲ ਹੋਰੀ ਨੌਕਰੀ ਕੱਟ ਲਈਤੀ ਜਾਏਗੀ ਤੇ ਉਹਦੀ ਤਨਖਾਹ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਹੋਏਗੀ ਕਿ ਤੂੰ ਵਿਅਕਤੀ ਬੰਦਾ ਨਜਾਇਜ਼ ਫੜਿਆ ਸੀ ਤੇ ਇਹ ਬੰਦੇ ਨੂੰ ਕੋਰਟ ਨੇ ਬਰੀ ਕਰਤਾ ਇਸ ਕਰਕੇ ਹੁਣ ਤੇਰੇ ਤੇ ਕਾਰਵਾਈ ਕਰਦਿਆਂ ਕਿ ਤੂੰ ਗਲਤ ਮੁਕੱਦਮਾ ਕਰਜ ਕੀਤਾ ਸੀ ਤਾਂ ਤੇਰੀ ਨੌਕਰੀ ਇੰਨੇ ਸਾਲ ਕੱਟ ਲਈ ਗਈ ਹੈ ਤੇ ਦੂਜੀ ਗਲਤੀ ਤੇ ਉਹਨੂੰ ਡਿਸਮਿਸ ਇਸ ਤਰ੍ਹਾਂ ਦੀਆਂ ਰਿਫਾਰਮਸ ਇਹ ਮੈਂ ਨਹੀਂ ਕਹਿ ਰਿਹਾ ਸਰਕਾਰ ਬਣ ਕੇ ਪੁਲਿਸ ਦੇ ਰਿਫਾਰਮਸ ਲੈ ਕੇ ਆਉਣਗੇ ਇਹਨਾਂ ਦੀ ਤਾਕਤ ਘਟਾਉਣੀ ਪੈਣੀ ਹੈ ਜਿੱਥੇ ਜਾਂਦੇ ਜੋ ਮਰਜ਼ੀ ਮੁਕੱਦਮਾ ਦਰਜ ਕਰ ਦਿੰਦੇ ਐ ਕੋਈ ਪੁੱਛ ਕਾਲੀ ਨਹੀਂ ਇਹਨਾਂ ਲੋਕਾਂ ਨੂੰ। ਔਰ ਕਮਿਸ਼ਨ ਬਿਠਾ ਕੇ ਸਾਰਿਆਂ ਦੇ ਪਰਚੇ ਖਾਜ ਕਰਕੇ ਇਹਨਾਂ ਤੇ ਕਾਰਵਾਈ ਪਰ ਐਸੇ ਅਫਸਰ ਹੈਗੇ ਆ ਪੰਜਾਬ ਸਰਕਾਰੀ ਤਾਰੀ ਜਿਨ੍ਹਾਂ ਨੂੰ ਡਿਸਮਿਸ ਕਰਨ ਦੀ ਲੋੜ ਹੈ। ਇਹੋ ਜੇ ਇਹੋ ਜੇ 50 ਕ ਡੀਐਸਪੀ ਐ। ਇਹੋ ਜੇ 30 35 ਐਸਪੀ ਐ। ਇਹੋ ਜੇ 5-7 ਹੋਰ ਵੱਡੇ ਵਾਲੇ ਅਫਸਰ ਐ। ਜਿਨ੍ਹਾਂ ਨੂੰ ਸਰਕਾਰ ਅਤੇ ਪੰਜਾਬ ਦੀ ਵਿਧਾਨ ਸਭਾ ਚ ਡਿਸਮਿਸ ਕਰਨ ਦੀ ਲੋੜ ਹੈ ਤਾਂ ਜੋ ਕੋਈ ਸਰਕਾਰ ਆਵੇ, ਛਾਏ ਕਾਂਗਰਸ ਵੀ ਆਵੇ, ਛਾਏ ਕਿਸੇ ਵੀ ਹੋਰ ਕੋਈ ਕਿਸੇ ਦੇ ਧੱਕਾ ਸੇ ਰਾਜਨੀਨਾ ਕਰ ਸਕੇ। ਸੋ ਮੈਂ ਇਹ ਨਹੀਂ ਕਹਿਦਾ ਹੋਇਆ ਆਪਣੀ ਜਨ ਨੂੰ ਸਮਾਪਤ ਕਰਾਂਗਾ ਔਰ ਅਸੀਂ ਸਾਰੇ ਦੇ ਸਾਰੇ ਜਾਣੇ ਇਕੱਠੇ ਹੋ ਕੇ ਅਗਰ ਤੁਸੀਂ ਸਾਡੇ ਕੰਟੈਸਟਡ ਕੈਂਡੀਡੇਟ ਦੇ ਖਿਲਾਫ ਕਿਸੇ ਪ੍ਰਕਾਰ ਦੀ ਕੋਈ ਗੱਲ ਕਰੋਗੇ ਅਸੀਂ ਚੋਪੜੀ ਵੇਖਾਂਗੇ ਨਾ ਕੇਵਲ ਕੰਟੈਸਟਡ ਕੈਂਡੀਡੇਟ ਜਿਹੜਾ ਸਾਡਾ ਕੰਟੈਸਟ ਕਰ ਰਿਹਾ ਕੈਂਡੀਡੇਟ ਮਿਸਟਰ ਆਸ਼ੂ ਨਾ ਕੇਵਲ ਉਹ ਦੇਖਣਾ ਕਿਸੇ ਵਿਅਕਤੀ ਦੇ ਖਿਲਾਫ ਜਿਹਨੂੰ ਤੁਸੀਂ ਡਰਾਉਂਗੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਸੋ ਇੰਨਾ ਹੀ ਕਹਿਣਾ ਹੋਇਆ ਮੈਂ ਆਪਣੀ ਗੱਲ ਨੂੰ ਵਿਰਾਮ ਦੇਣਾ ਛੋਣਾ ਸੋ ਤੁਸੀਂ ਆਗੇ ਥੋੜਾ ਸਾਰਿਆਂ ਦਾ ਬਹੁਤ ਧੰਨਵਾਦ

ਉਹ ਮੈਨੂੰ ਤਾਂ ਨਹੀਂ ਲੱਗਦਾ ਕਿ ਮੁੱਖ ਮੰਤਰੀ ਤੋਂ ਬਿਨਾ ਪੁੱਛੇ ਕੀਤੇ ਹੋਣੇ ਜਾਂ ਕਿਸੇ ਵੱਡੇ ਅਧਿਕਾਰੀ ਤੋਂ ਬਿਨਾ ਪੁੱਛੇ ਕੀਤੇ ਹੋਣੇ ਇਹ ਤਾਂ ਬਾਅਦ ਦੀ ਗੱਲ ਹੈ ਲੇਕਿਨ ਉਹਨੇ ਸੰਬੜ ਕੀਤੇ ਔਰ ਮਹਿਤਾ सਸਪੈਂਸ਼ਨ ਆਰਡਰ ਪੜਿਆ ਵੀ ਹੈ ਕਿਹੜਾ ਸਸਪੈਂਸ਼ਨ ਆਰਡਰ ਹੈ ਤੁਸੀਂ ਕਹਿੰਦਾ ਸੂਤਰਾਂ ਤੋਂ ਪਤਾ ਲੱਗਿਆ ਕਿੱਥੇ ਉਹ ਚਿੱਠੀ ਆ ਗਈ ਹਾਂ ਤੇ ਉਹ ਪਤਾ ਨਹੀਂ ਕਿਹੜੀ ਨਾਇਨ ਹੈ ਕੋਈ ਐਸਪੀ ਦਾ ਬਿਆਨ ਸੁਣਿਆ ਹੈ ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਹੈਗਾ ਵੀ ਉਹਦੇ ਨਾਲ ਟਾਲ ਨਹੀਂ ਸੀ ਸੰਮਣ ਆਪ ਕਿਉਂ ਘਣਾਏਗਾ ਭਈ ਕੈਂਡੀਡੇਟ ਆਪ ਸੰਮਣ ਕਿਉਂ ਕਢਾਇਆ ਉਹਦਾ ਨਾਮ ਕੀ ਹੈ ਇਸ ਕਰਕੇ ਕਹਿੰਦੇ ਪੁਰਾਣੀ ਦੋਸਤੀ ਹੈ ਜੀ ਸੰਮਤੀ ਲੈਣਾ ਸੀ ਲੋਕਾਂ ਦੀ ਇਹ ਸਾਰਾ ਫਰੇਡ ਕੀਤਾ ਰਿਹਾ ਸੰਮਤੀ ਐਨਲ ਦੀ ਐ ਕੋਈ ਸੰਮਤੀ ਨਹੀਂ ਮਿਲਦੀ ਐ ਨੁਕਸਾਨ ਹੁੰਦਾ ਜਿੱਦਾਂ ਮਿਲਦੀ ਇਹ ਇਹ ਬਿਲਕੁਲ ਇਹ ਬਿਲਕੁਲ ਬੇਬੁਨਿਆਦੀ ਗੱਲ ਜੋ ਆਮ ਆਦਮੀ ਪਾਰਟੀ ਹੁਣ ਕਰ ਰਹੀ ਆ ਇਹ ਆਪਣੇ ਆਪ ਨੂੰ ਲੁਕੋ ਰਹੀ ਐ ਸਨਮਣ ਇਹਨਾਂ ਨੇ ਕੀਤਾ ਹੁਣ ਜੇ ਸਸਪੈਂਡ ਕੀਤਾ ਉਹ ਵੀ ਇਹਨਾਂ ਨੇ ਕੀਤਾ ਸਭ ਕੁਝ ਇਹਨਾਂ ਦੀ ਆਪਣੀ ਛਾਂ ਹੈ ਅੱਛਾ ਮੈਨੂੰ ਨਹੀਂ ਪਤਾ ਵੀ 100 ਮੀਟਰ ਤੇ ਕੋਈ ਪ੍ਰੈਸ ਕਾਨਫਰੰਸ ਹੋਈ ਆ ਸੁਣੋ ਅੱਛਾ ਯਾਰ ਇੱਕ ਮਿੰਟ ਕੈਂਡੀਡੇਟ ਨੇ ਹੁਣ ਕੈਂਡੀਡੇਟ ਨੇ ਆਪਣੀ ਪ੍ਰੈਸ ਕਾਨਫਰੰਸ ਇਹ ਕਿਤੇ ਕਰਨੀ ਹੈ ਸੁਣੋ ਕੈਂਡੀਡੇਟ ਆਪ ਦੇ ਕੰਮ ਕਰ ਰਹੇ ਆ ਆਪ ਦੇ ਹਲਕੇ ਚ ਘੁੰਮ ਰਿਹਾ ਹੈ ਮੇਰੀ ਬੇਨਤੀ ਹੈ ਇਸ਼ੂ ਇੱਕ ਹੈ ਸੇਮ ਹੈ ਅਸੀਂ ਇਹ ਖੜੇ ਆ ਚਕਾਂਗ ਮੰਗ ਤੁਸੀਂ ਇਹ ਨਾ ਨਾ ਕਹੋ ਵੀ 100 ਮੀਟਰ ਤੇ ਜਾ ਆ ਆਸ਼ੂ ਦੇ ਕੋਲੇ ਤੁਸੀਂ ਕੈਮਰੇ ਲੈ ਕੇ ਗਏ ਤਾਂ ਆਸ਼ੂ ਜੀ ਨੇ ਬਿਆਨ ਦੇਤਾ ਤੇ ਤੁਸੀਂ ਆਡੋ ਕਾਂਗਰਸ ਸਾਰੀ ਕਾਂਗਰਸ ਇਕੱਠੀ ਹੈ ਐਮਐਲਏ ਦੇ ਕੋਲ ਸੀ ਇੱਕ ਡਿਕਨ ਸਰ ਤੁਸੀਂ ਉੱਥੇ ਲੱਗ ਗਏ ਦੇਖੋ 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 ਮੈਂ ਕਿਤੇ ਨਜ਼ਰ ਮੈਂ ਕਾਗਜ਼ ਫਰੋਣਾ ਹੈ ਕਿ ਨਹੀਂ ਆਇਆ ਤੁਸੀਂ ਇਕੱਠੇ ਕਿਉਂ ਨਹੀਂ ਬੈਠਦੇ ਕੌਣ ਕੌਣ ਨਹੀਂ ਇਕੱਠੇ ਬੈਠਿਆ ਪਰਸੋਂ ਇਕੱਠੇ ਸੀ ਸੁਣੋ ਜੀ ਸੁਣੋ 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 ਇਹ ਜਿਹੜੇ ਹੈ ਨਾ ਪ੍ਰੈਸ ਵਾਲੇ ਸਾਡੇ ਭਰਾ ਇਹ ਜਿਹੇ ਇਹ ਉਹਨੀਆਂ ਗੱਲਾਂ ਕਰ ਫਿਰ ਇਹਨਾਂ ਨੂੰ ਕੋਈ ਸੁਣੋ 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 ਜਨਾਬੇ ਆਲੀ ਅਸੀਂ ਸਾਰੇ ਇਕੱਠੇ ਆ ਕਾਂਗਰਸ ਪਾਰਟੀ ਇੱਕ ਮੁਠੈ